ਪੰਚਾਇਤ ਮੈਂਬਰ ਮੌਜੂਦਾ ਪਿੰਡ ਮੋਠਿਆਂ ਵਾਲੇ ਦਾ ਹਾਂਜੀ ਹਾਂਜੀ ਤੇ ਕੀ ਮਸਲਾ ਆੜਾ ਮਸਲਾ ਜੀ ਇਹ ਰਸਾਲ ਸਿੰਘ ਸਨ ਅਕਰਮ ਸਿੰਘ ਜੋ ਪਿੱਛੇ ਹੜ ਆਏ ਹੀ ਇਹਦੇ ਨਾਲ ਇਹਦੀ ਜ ਤਕਰੀਬਨ 4 ਏਕੜ ਜ਼ਮੀਨ ਹੈ ਜਿਹਦੇ ਚ 4 4 5 5 ਫੁੱਟ ਦੀ ਰੇਤ ਚੜ੍ਹੀ ਹੋਈ ਆ ਤੇ ਅਸੀਂ ਪ੍ਰਸ਼ਾਸਨ ਅੱਗੇ ਵੀ ਗਵਾਰ ਲਾਈ ਆ ਇਹ ਉਹ ਰਵਾਇਤੀ ਪਾਰਟੀਆਂ ਜਿਹੜੀਆਂ 12000 ਰੁਪਇਆ ਮੁਆਵਜ਼ਾ ਦਿੰਦੀਆਂ ਪ੍ਰਤੀ ਏਕੜ ਦਾ ਤੇ ਹੁਣ 6800 ਰੁਪਇਆ ਮੁਆਵਜ਼ਾ ਉਹਦੇ ਲਈ ਵੀ ਇਸ ਪੂਰਾ ਸੰਘਰਸ਼ ਕਰਨਾ ਪਿਆ ਯਾਨੀ ਕਿ 6800 ਹੀ ਗੇੜਾ ਮਾਰ ਲਿਆ ਪਰ ਇਹਦੀ ਵਿਚਾਰੇ ਦੀ ਕੋਈ ਸੁਣਵਾਈ ਨਹੀਂ ਹੋਈ ਤੇ ਮੈਂ ਪ੍ਰਸ਼ਾਸਨ ਨੂੰ ਤੇ ਮੰਤਰੀ ਲਾਲਜੀਤ ਨੂੰ ਕਹਿਣਾ ਚਾਹੁੰਦਾ ਵੀ ਇਹੋ ਜੇ ਗਰੀਬ ਲੋਕਾਂ ਦੀਆਂ ਬਾਹਾਂ ਫੜੀ ਜਾਵੇ ਕਿੰਨੀ ਹੈ ਜ਼ਮੀਨ ਜਿਹੜੀ ਇਹਦੀ ਖਰਾਬ ਹੋ ਚੁੱਕੀ ਹੈ ਇਹਦੀ ਜ਼ਮੀਨ ਜੀ ਤਕਰੀਬਨ 4 ਏਕੜ ਜ਼ਮੀਨ ਇਹਦੀ ਇਹਦੀ ਹੋਰ ਵੀ ਹੈਗੀ ਜ਼ਮੀਨ ਕੱਲੀ ਹੋਵੇ ਨਾ ਬਸ ਇਹੀ ਆ ਜੀ ਇਹਦੇ ਚ ਝੋਨਾ ਲੱਗਾ ਸੀ ਉਹ ਆ ਤੁਹਾਡੇ ਸਾਹਮਣੇ ਆ ਮਾਰਿਆ ਗਿਆ ਹੈ ਫੋਨ ਤੇ ਇਹਨੇ ਕਣਕੇ ਇੱਕ ਮੁੱਠ ਕਣਕ ਵੀ ਨਹੀਂ ਬੀਜੀ ਹੋਈ ਤੇ ਕੀ ਕੀ ਮੰਗ ਕਰੋਗੇ ਹੁਣ ਤੁਸੀਂ ਮੰਗੇ ਹੀ ਸਮਾਜ ਸੇਵੀ ਜਥੇਬੰਦੀਆਂ ਤੇ ਮੈਂ ਪ੍ਰਸ਼ਾਸਨ ਨੂੰ ਜਿਹੜਾ ਮੇਨ ਹੈ ਕਿ ਜਿਵੇਂ ਇਹਨਾਂ 68 800 ਰੁਪਇਆ ਸਾਰਿਆਂ ਨੂੰ ਦਿੱਤਾ ਹੈ ਤੇ ਇਹਦੇ ਵਿੱਚੋਂ ਜਿਹੜੇ ਲੋੜਵੰਦੇ ਇਹੋ ਜਿਹੇ ਵਿਚਾਰੇ ਗਰੀਬ ਲੋਕ ਰਹਿੰਦੇ ਜਿਨ੍ਹਾਂ ਦੀ ਅਪਰੋਚ ਨਹੀਂ ਜਿਹੜੇ ਅਪਰੋਚ ਵਾਲੇ ਬੰਦੇ ਉਹ ਵੱਧ ਵੀ ਪਵਾ ਗਏ ਪਰ ਜਿਨ੍ਹਾਂ ਦਾ ਹੱਕ ਬੰਦਾ ਉਹਨਾਂ ਰਹਿ ਗਏ ਹੂੰ ਫਿਰ ਘਰ ਦਾ ਇਹਨਾਂ ਦਾ ਗੁਜ਼ਾਰਾ ਜਿਹੜਾ ਕਿਸ ਤਰ੍ਹਾਂ ਚੱਲਦਾ ਹੈ ਗੁਜ਼ਾਰਾ ਜੀ ਕੀ ਦੱਸਾਂ ਮੈਂ ਹੁਣ ਮੈਨੂੰ ਤਾਂ ਇਹਨਾਂ ਦੇ ਨਾਲ ਹਾਲਾਤ ਬੜੇ ਤਰਸ ਯੋਗ ਲੱਗਦੇ ਵਿਚਾਰਾ ਸਪਰੇਅ ਦਾ ਕੰਮ ਕਰਦਾ ਕਦੀ ਕੰਮ ਨਹੀਂ ਕੀਤਾ ਜਿਨੇ ਸਪਰੇਅ ਕਰਕੇ ਤੇ ਆਪਦਾ ਗੁਜ਼ਾਰਾ-ਬਿਜ਼ਾਰਾ ਚਲਾਉਂਦਾ ਭੁੰਡਾ ਖਰੀਦਿਆ ਆਨੇ 6000 ਦਾ ਸੈਕੰਡ ਹੈਂਡ ਤੋਂ ਉਹਦੇ ਨਾਲ ਸਪਰੇਅ ਕਰਕੇ ਆਪਦਾ ਘਰ ਪਾਲ ਲੰਦਿਆ ਏ ਕਿੰਨੇ ਬੱਚੇ ਦੇ ਇਹਦੇ ਤਿੰਨ ਬੱਚੇ ਆ ਜੀ ਬੱਚੇ ਵੀ ਵੇਖਿਆ ਛੋਟੇ-ਛੋਟੇ ਬੱਚੇ ਹਾਂਜੀ ਬਿਲਕੁਲ ਛੋਟੇ-ਛੋਟੇ ਜੀ ਤੇ ਕੀ ਹੁਣ ਮੰਗ ਕਰੋਗੇ ਆਪਣੇ ਮੈਂ ਦਾ ਜੀ ਹੱਥ ਜੋੜ ਕੇ ਨਹੀਂ ਮੈਂ ਤਾਂ ਝੋਲੀ ਅੱਡ ਕੇ ਕਹਿਣਾ ਵੀ ਇਹੋ ਜਿਹੇ ਗਰੀਬ ਜਿਹੜੇ ਇਹਨਾਂ ਦਾ ਪੂਰਾ ਸਾਥ ਦੋ ਸਮਾਜ ਸੇਵੀ ਜਥੇਬੰਦੀਆਂ ਪ੍ਰਸ਼ਾਸਨ ਵੀ ਇਹਨਾਂ ਦਾ ਸਾਥ ਦੇ ਕੇ ਇਹਨਾਂ ਦਾ ਚਲੋ ਕੋਈ ਥੋੜਾ ਬਾਤਾਂ ਇਹਨਾਂ ਦਾ ਹੋ ਜੇ ਜਿਹਦੇ ਨਾਲ ਰੇਤ ਚੁੱਕੀ ਜਾਵੇ ਤੇ ਇਹਨਾਂ ਦਾ ਚਲੋ ਕਣਕ ਦਾ ਸੀਜ਼ਨ ਵੀ ਤਕਰੀਬਨ ਲੰਘ ਹੀ ਗਿਆ ਹੁਣ ਇਹਨਾਂ ਦੇ ਪੱਠੇ-ਪੁੱਠੇ ਬੀਜੇ ਜਾਣ ਤੇ ਕਿਹੜਾ ਪਿੰਡਾ ਮੁੱਠਿਆ ਵਾਲਾ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਜਮੀਨ ਜਿਹੜੀ ਤੁਹਾਡੀ ਖਰਾਬ ਹੋ ਚੁੱਕੀ ਆ ਤੇ ਕਹਿਣਾ ਚਾਹਣਾ ਹੀ ਵੀ ਅਸੀਂ ਇਹ ਸਾਡੇ ਵੀ ਅਸੀਂ ਤਾਂ ਇਸ ਵਕਤ ਤੁਹਾਡੇ ਤੋਂ ਹੱਥ ਜੋੜਦੇ ਬੇਨਤੀ ਸਾਡੇ ਗਾੜੀ ਵੀ ਤੁਹਾਡੀ ਗਾੜੀ ਵੀ ਅਸੀਂ ਤੇ ਬਹੁਤ ਤੰਗ ਆਏ ਵਕਤ ਤੋਂ ਅਖੰਡ ਚਾਹਤ ਵੀ ਤੰਗ ਜੋ ਜਿੱਤਨਾ ਸਾਡੇ ਤੇ ਇੱਕ ਕੇਸ ਚੱਲਦਾ ਇੱਕ ਸਾਡੀ ਪਹਿਲੀ ਵੀ ਖਰਾਬ ਹੋ ਗਈ ਤੇ ਸਾਡੀ ਅਜੇ ਤੱਕ ਕਿਸੇ ਨੇ ਪਾਣੀ ਖੜੀ ਹਾਂਜੀ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਨਾ ਕੋਈ ਮਦਦ ਨਹੀਂ ਸਰਕਾਰ ਨੇ ਕੀਤੀ ਉਹਨਾਂ ਨੇ ਕਿਹਾ ਜਿਹੜਾ 8800 ਰੁਪਿਆ ਜਿਹੜਾ ਖਰਾਬਾ ਦਿੱਤਾ ਜਾਊਗਾ ਉਹ ਮਾਜਾ ਸਾਨੂੰ ਨਹੀਂ ਨਹੀਂ ਮਿਲਿਆ ਪਟਵਾਰੀ ਕੋ ਗਏ ਤੁਸੀਂ ਪਟਵਾਰੀ ਕੋਲ ਜਿੱਤਰਾ ਸਾਨੂੰ ਆਂਦੇ ਰਹੇ ਸੀ ਖਾਤੇ ਜਿੱਤਰਾ ਜਿੱਤਰਾ ਸਾਨੂੰ ਆਂਦੇ ਰਹੇ ਆ ਵੀ ਆਂ ਪਾਰਟੀ ਵਾਲੇ ਉਹ ਉਤਰਾਂ ਉਤਰਾਂ ਹੀ ਸਾਰੇ ਜੇ ਤਰਾਂ ਜਿੱਤਰਾਂ ਦੇ ਰਹੇ ਸਾਨੂੰ ਵੀ ਖਾਤੇ ਦੇ ਦਿਓ ਅਸੀਂ ਖਾਤੇ ਦਿੰਦੇ ਰਹੇ ਆ ਐਂਟਰਾਂ ਵੀ ਪਵਾ ਕੇ ਦਿੱਤਾਗਾ ਪਰ ਨਹੀਂ ਸਾਡਾ ਮਸਲਾ ਹੱਲ ਹੋਇਆ ਕਿੰਨੇ ਗੇੜੇ ਪਟਵਾਰੀ ਕੋ ਮਾਰੇ ਆ ਪਟਵਾਰੀ ਕੋਲੇ ਅਸੀਂ ਆਏ ਇਸ ਵਕਤ ਬੜੇ ਗੇੜੇ ਮਾਰੇ ਹਾਂਜੀ ਹਾਂਜੀ ਤੇ ਕੀ ਮੰਗ ਕਰੋਗੇ ਹੁਣ ਤੁਸੀਂ ਮਾਂਗੇ ਹੋਈ ਅਸੀਂ ਆਨੇ ਭੈਣ ਭਰਾਵਾਂ ਗਾੜੀ ਆ ਸਾਹ ਬੇਨਤੀ ਸਾਡੀ ਵੀ ਜੇ ਸਾਡੀ ਬਾਹ ਕੋਈ ਫੜੇ ਗਰੀਬਾਂ ਦੀ ਐਸੇ ਵਕਤ ਅਸੀਂ ਬਹੁਤ ਤੰਗ ਹੈ ਕਿ ਜਮੀਨ ਜਿਹੜੀ ਉਹ ਪਦਰੀ ਕਰਕੇ ਦਿੱਤੀ ਜਾਵੇ ਹਾਂ ਐਸੇ ਪੈਰੀ ਤੋਂ ਆਪਾਂ ਸਾਡੇ ਬੰਦੇ ਗਏ ਸੀ ਤੇ ਉਹ ਬੰਦਿਆਂ ਦਾ ਵੀ ਅਜੇ ਸਾਡਾ ਕੇਸ ਚੱਲਣ ਡਿਆ ਭਾਈ ਹਾਂਜੀ ਤਹਿਆਂ ਨੇ ਵੀ ਜਿੰਨੇ ਜੋਗਾ ਕੋ ਭੈਣ ਭਰਾ ਸਾਡੀ ਬਾਹ ਫੜੇ ਗਰੀਬਾਂ ਦੀ ਅਸੀਂ ਬਹੁਤ ਤੰਗ ਅਸੀਂ ਬਹੁਤ ਥੱਲੇ ਲੱਗੇ ਹਾਂ ਜਿੰਨੇ ਜੋਗਾ ਕੋ ਸਾਡੀ ਬਾਹ ਫੜੇ ਕੀ ਨਾਇਕ ਵੀਰ ਜੀ ਆਪਣਾ ਹਰਸਾਲ ਸਿੰਘ ਤੇ ਪਿੰਡ ਕੜਾ ਮੁੱਟਿਆਂ ਵਾਲਾ ਕੀ ਕਹਿਣਾ ਚਾਹੋਗੇ ਜਿਸ ਤਾਂ ਤੁਹਾਡੀ ਜਿਹੜੀ ਜ਼ਮੀਨ ਹੈ ਖਰਾਬ ਹੋ ਚੁੱਕੀ ਆ ਹਾਂਜੀ ਇਸ ਬਾਰੇ ਵੀ ਪੰਚਾਇਤ ਮੈਂਬਰ ਸਾਡੇ ਜਿੰਨੇ ਪਿੰਡ ਦਾ ਸਹਿਯੋਗ ਆ ਜਿੰਨੇ ਜੋਗੇ ਭੈਣ ਭਰਾ ਮਦਦ ਕਰਦੇ ਆ ਆਪਣੇ ਪਿੰਡ ਦੇ ਹਾਂਜੀ ਤੇ ਸਰਕਾਰ ਨੇ 1800 ਰੁਪਏ ਵੀ ਖਾਤੇ ਜਿਹੜਾ ਵੀ ਨਹੀਂ ਪਾਇਆ ਕਿੰਨੀ ਜ਼ਮੀਨ ਤੁਹਾਡੀ ਇੱਥੇ ਆ ਚਾਰ ਕਿੱਲੇ ਚਾਰ ਕਿੱਲੇ ਆ ਹਾਂਜੀ ਤੇ ਕਮਾਈ ਦਾ ਕੋਈ ਸਾਧਨ ਹੈਗਾ ਹੋਰ ਨਹੀਂ ਕਮਾਈ ਦਾ ਕੋਈ ਸਾਧਨ ਨਹੀਂ ਬਹੁਤ ਔਖਾ ਕੰਮ ਆ ਤੇ ਫੇਰ ਕਰਦਾ ਗੁਜ਼ਾਰਾ ਕਿਸ ਤਰ੍ਹਾਂ ਜਲਦਾ ਗੁਜ਼ਾਰਾ ਇਦਾਂ ਦਿਹਾੜੀ ਦੇ ਪੈਸੇ ਪਰੇ ਦਾ ਕੰਮ ਚਰਾ ਕੇ ਬਹੁਤ ਔਖਾ ਹੈ ਕਿੰਨੇ ਬੱਚੇ ਤੁਹਾਡੇ ਹਾਂਜੀ ਤਿੰਨ ਬੱਚੇ ਯਾਰ ਜਿਹੜੇ ਛੋਟੇ ਛੋਟੇ ਬੱਚੇ ਆ ਤੁਹਾਡੇ ਯਾਰ ਹਾਂਜੀ ਤੇ ਕੀ ਮੰਗ ਕਰੋਗੇ ਹੁਣ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਤੋਂ ਅਸੀਂ ਇਹਨੇ ਵੀ ਜਿੰਨੇ ਜੋਗਾ ਭੈਣ ਭਰਾ ਮੌਕਾ ਵੇਖ ਕੇ ਇੱਥੇ ਆ ਕੇ ਲਾ ਦੇ ਵੇਖ ਕੇ ਬਹੁਤ ਜ਼ਿਆਦਾ ਮਾੜੇ ਆਦੇ ਕੋਈ ਮਦਦ ਜਿੰਨੇ ਜੋਗਾ ਕੋਈ ਭੈਣ ਭਰਾ ਕਰੇ ਕਿ ਐਨਆਰਆਈ ਵੀਰ ਨੇ ਮਦਦ ਨਹੀਂ ਕੀਤੀ ਤੁਹਾਡੀ ਕੋਈ ਨਹੀਂ ਕਿਸੇ ਨੇ ਨਹੀਂ ਕੀਤੀ ਜੀ ਕੀ ਅਪੀਲ ਕਰੋਗੇ ਐਨਆਰਆਈ ਵੀਰਾਂ ਨੂੰ ਤੇ ਜਿਹੜੇ ਆਪਣੇ ਜਿੱਥੇ ਬੰਦੀਆਂ ਕੀ ਕਰੋ ਅਸੀਂ ਜਿਹਨੇ ਜਿੰਨੇ ਜੋਗਾ ਕੋਈ ਵੀ ਮਦਦ ਪੈੜੀ ਪੱਧਰ ਹੋ ਜੇ ਗਾਂ ਕੋਈ ਆਪਦੀ ਯਾਸ ਹੋ ਜੇ ਪੈੜੀ ਦੇ ਸਰ ਤੇ ਕਮਾਈ ਦਾ ਸਾਧਨ ਬਣ ਜੇ ਜਿਹੜੀ ਜ਼ਮੀਨ ਪੱਧਰ ਕਰਨ ਦੀ ਇਕੱਲੀ ਜਿਹੜੀ ਤੁਸੀਂ ਕਹਿੰਦੇ ਸੇਵਾ ਕਰਨ ਕੋਈ ਨਾ ਹਾਂਜੀ ਹਾਂਜੀ ਤੇ ਕੋਈ ਪੈਸਿਆਂ ਦੀ ਕੋਈ ਡਿਮਾਂਡ ਨਹੀਂ ਆ ਕਿ ਇਕੱਲੀ ਜ਼ਮੀਨ ਹੀ ਮੇਰੀ ਪੰਚੀ ਚੀਤੀ ਜਾਵੇ ਹਾਂਜੀ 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 ਜ਼ਮੀਨ ਬੰਦੀ ਜੇਕਰ ਕਿਸੇ ਨੇ ਜ਼ਮੀਨ ਪੱਧਰੀ ਕਰਨੀ ਹੋਵੇ ਤੇ ਤੁਹਾਡਾ ਫੋਨ ਨੰਬਰ ਕਿੰਨਾ ਹੈ 9464172796 ਇੱਕ ਕਰ ਦੁਬਾਰਾ ਦੱਸ ਦਿਓ 9464172796 ਪਿੰਡ ਦਾ ਨਾਮ ਦੱਸ ਦਿਓ ਦੁਬਾਰਾ ਪਿੰਡ ਮੁੱਠੇ ਵਾਲਾ ਜੀ ਤਸੀਲ ਕਿਹੜੀ ਆ ਤਸੀਲ ਪੱਟੀ ਜ਼ਿਲ੍ਹਾ ਦਰਦਾਰ ਤੇ 4 ਕਿੱਲੇ ਜ਼ਮੀਨ ਆ ਜੀ ਜੀ